ਚਿੱਠੀਆਂ ਪ੍ਰੇਮ ਦੀਆਂ, ਚਿੱਠੀਆਂ ਪ੍ਰੇਮ ਦੀਆਂ ਲਿਖ ਸਤਿਗੁਰ ਵੱਲ ਪਾਈਆਂ। ਚਿੱਠੀਆਂ ਪ੍ਰੇਮ ਦੀਆਂ ਲਿਖ ਸਤਿਗੁਰ ਵੱਲ ਪਾਈਆਂ।
ਚਿੱਠੀਆਂ ਪ੍ਰੇਮ ਦੀਆਂ ਲਿਖ ਸਤਿਗੁਰ ਵੱਲ ਪਾਈਆਂ। ਚਿੱਠੀਆਂ ਪ੍ਰੇਮ ਦੀਆਂ ਲਿਖ ਸਤਿਗੁਰ ਵੱਲ ਪਾਈਆਂ।
ਚਿੱਠੀਆਂ ਪ੍ਰੇਮ ਦੀਆਂ ਲਿਖ ਸਤਿਗੁਰ ਵੱਲ ਪਾਈਆਂ। ਚਿੱਠੀਆਂ ਪ੍ਰੇਮ ਦੀਆਂ ਲਿਖ ਸਤਿਗੁਰ ਵੱਲ ਪਾਈਆਂ।
ਚਿੱਠੀਆਂ ਪ੍ਰੇਮ ਦੀਆਂ ਲਿਖ ਸਤਿਗੁਰ ਵੱਲ ਪਾਈਆਂ। ਚਿੱਠੀਆਂ ਪ੍ਰੇਮ ਦੀਆਂ ਲਿਖ ਸਤਿਗੁਰ ਵੱਲ ਪਾਈਆਂ।
ਸਤਿਗੁਰ ਪੜ੍ਹ ਚਿੱਠੀਆਂ, ਸਤਿਗੁਰ ਪੜ੍ਹ ਚਿੱਠੀਆਂ, ਪ੍ਰੇਮ ਸਹਿਤ ਗਲ ਲਾਈਆਂ। ਸਤਿਗੁਰ ਪੜ੍ਹ ਚਿੱਠੀਆਂ, ਪ੍ਰੇਮ ਸਹਿਤ ਗਲ ਲਾਈਆਂ।
ਸਤਿਗੁਰ ਪੜ੍ਹ ਚਿੱਠੀਆਂ, ਪ੍ਰੇਮ ਸਹਿਤ ਗਲ ਲਾਈਆਂ। ਸਤਿਗੁਰ ਪੜ੍ਹ ਚਿੱਠੀਆਂ, ਪ੍ਰੇਮ ਸਹਿਤ ਗਲ ਲਾਈਆਂ।
ਚਿੱਠੀਆਂ ਪ੍ਰੇਮ ਦੀਆਂ ਲਿਖ ਸਤਿਗੁਰ ਵੱਲ ਪਾਈਆਂ। ਚਿੱਠੀਆਂ ਪ੍ਰੇਮ ਦੀਆਂ ਲਿਖ ਸਤਿਗੁਰ ਵੱਲ ਪਾਈਆਂ।
ਚਿੱਠੀਆਂ ਪ੍ਰੇਮ ਦੀਆਂ ਲਿਖ ਸਤਿਗੁਰ ਵੱਲ ਪਾਈਆਂ। ਚਿੱਠੀਆਂ ਪ੍ਰੇਮ ਦੀਆਂ ਲਿਖ ਸਤਿਗੁਰ ਵੱਲ ਪਾਈਆਂ।
ਚਿੱਠੀ ਵਿੱਚ ਮੈਂ ਕਰਾਂ ਅਰਜ਼ੋਈ, ਬਖਸ਼ੋ ਭੁੱਲ ਜੋ ਸਾਡੇ ਤੋਂ ਹੋਈ।
ਬਖਸ਼ੋ ਭੁੱਲ ਸਾਡੇ ਤੋਂ ਹੋਈ, ਬਖਸ਼ੋ ਭੁੱਲ ਸਾਡੇ ਤੋਂ ਹੋਈ।
ਚਿੱਠੀ ਵਿੱਚ ਮੈਂ ਕਰਾਂ ਅਰਜ਼ੋਈ, ਬਖਸ਼ੋ ਭੁੱਲ ਜੋ ਸਾਡੇ ਤੋਂ ਹੋਈ।
ਬਖਸ਼ੋ ਭੁੱਲ ਸਾਡੇ ਤੋਂ ਹੋਈ।
ਨਿਰਭੈ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਅਪਾਰ ਕਿਰਪਾ ਹੋਈ ਹੈ। ਹਰ ਸਾਲ ਸਤਿਗੁਰਾਂ ਦੀ ਕਿਰਪਾ ਦੇ ਨਾਲ ਸਤਿਗੁਰੂ ਰਵਿਦਾਸ ਧਾਮ ਬੂਟਾ ਮੰਡੀ ਤੋਂ ਜੋ ਸੰਗਤਾਂ ਆ, ਇੱਕ ਜਥੇ ਦੇ ਰੂਪ ਦੇ ਵਿੱਚ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪਾਵਨ ਜੋ ਜਨਮ ਸਥਾਨ ਹੈ, ਉਹਦੇ ਦਰਸ਼ਨ ਕਰਨ ਜਾਂਦੀਆਂ ਨੇ। ਤੋ ਅੱਜ ਵੀ ਕਿਰਪਾ ਹੋਈ ਹੈ। ਕੱਲ੍ਹ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਤੋਂ ਆਸ਼ੀਰਵਾਦ ਲਿਆ ਸੀ। ਉਹਨਾਂ ਦੇ ਆਸ਼ੀਰਵਾਦ ਦੇ ਨਾਲ, ਗੁਰਾਂ ਦੀ ਕਿਰਪਾ ਦੇ ਨਾਲ ਅੱਜ ਇਹ ਜਥਾ ਸਤਿਗੁਰੂ ਰਵਿਦਾਸ ਧਾਮ ਬੂਟਾ ਮੰਡੀ ਤੋਂ ਚੱਲਿਆ ਆ ਤੇ ਕੱਲ੍ਹ ਲਗਭਗ, ਕੱਲ੍ਹ ਸਵੇਰੇ 9 ਕੁ ਵਜੇ ਜੇ ਮਹਾਰਾਜ ਨੇ ਕਿਰਪਾ ਕੀਤੀ ਤੇ ਆਪਾਂ ਕਾਸ਼ੀ ਪਹੁੰਚ ਜਾਣਾ ਆ। ਤੋ ਬਹੁਤ ਹੀ ਆਨੰਦ ਹੁੰਦਾ ਹੈ ਜਦੋਂ ਅਸੀਂ ਹਰ ਸਾਲ ਜਾਂਦੇ ਹਾਂ ਕਾਸ਼ੀ। ਤੇ ਹਾਲਾਂਕਿ ਟ੍ਰੇਨ ਦੇ ਵਿੱਚ ਬਹੁਤ ਜ਼ਿਆਦਾ ਰਸ਼ ਵੀ ਹੁੰਦਾ ਆ, ਪਰ ਗੁਰੂ ਨੂੰ ਮਿਲਣ ਦੀ ਜਿਹੜੀ ਚਾਹਨਾ ਆ, ਉਹ ਜਿਹੜੀ ਤਾਂਘ ਆ, ਉਹਦੇ ਕਰਕੇ ਇਹ ਜਿਹੜੀਆਂ ਸਮੱਸਿਆਵਾਂ ਆ, ਪਰੇਸ਼ਾਨੀਆਂ, ਇਹ ਵੀ ਬਹੁਤ ਛੁੱਟੀਆਂ ਲੱਗਦੀਆਂ। ਤੋ ਚਲੋ ਬਨਾਰਸ ਸਾਧ ਸੰਗਤ ਜੀ, ਆਉਣਾ ਆ, ਗੁਰੂ ਰਵਿਦਾਸ ਦਾ ਮੰਦਿਰ ਕਾਸ਼ੀ ਸੋਨੇ ਵਿੱਚ ਬਣਾਉਣਾ ਹੈ। ਤੋ ਇਸੇ ਹੀ ਖੁਆਬ ਨੂੰ ਲੈ ਕੇ ਅਸੀਂ ਹਰ ਸਾਲ ਜਾਂਦੇ ਹਾਂ ਤੇ ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ। ਜੈ ਗੁਰਦੇਵ।
ਧੰਨ ਗੁਰਦੇਵ।